ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਜੋੜਨ ਅਤੇ ਨਸ਼ੇ ਤੋਂ ਦੂਰ ਰੱਖਣ ਦੇ ਮੰਤਵ ਨਾਲ ਸਪੋਰਟਸ ਵੈਲਫੇਅਰ ਕਮੇਟੀ ਪਿੰਡ ਦੁਤਾਲ ਵੱਲੋਂ ਪ੍ਰਧਾਨ ਤਰਸੇਮ ਸਿੰਘ ਖਾਸਪੁਰੀ ਦੀ ਅਗਵਾਈ ਵਿੱਚ ਅੱਜ 3 ਮਾਰਚ ਦਿਨ ਐਤਵਾਰ ਨੂੰ ਸ਼ਾਮ 4 ਵਜੇ ਖੇਡਾਂ ਦੁਤਾਲ ਦੀਆਂ ਤਹਿਤ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸਵਰਗਵਾਸੀ ਬਿੱਟੂ ਦੁਗਾਲ ਦੀ ਯਾਦ ਨੂੰ ਸਮਰਪਿਤ ਕਰਵਾਏ ਗਏ ਪਹਿਲੇ ਕਬੱਡੀ ਕੱਪ ਵਿੱਚ ਦਰਜਨ ਤੋਂ ਵੱਧ ਟੀਮਾਂ ਨੇ ਭਾਗ ਲਿਆ, ਜਿਨ੍ਹਾਂ ਵਿੱਚ 75 ਕਿਲੋ ਅਤੇ 70 ਕਿਲੋ ਦੇ ਕਰਵਾਏ ਗਏ ਮੁਕਾਬਲਿਆਂ ਵਿੱਚ ਜੇਤੂ ਟੀਮਾਂ ਨੂੰ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜ਼ੀਗਰ ਵੱਲੋਂ ਰਾਸ਼ੀ ਅਤੇ ਟਰਾਫੀ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਅੱਜ ਇੱਕ ਪਿੰਡ ਦੁਤਾਲ ਦੇ ਵਿੱਚ, ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਇਹਨਾਂ ਨੇ ਕਬੱਡੀ ਕੱਪ ਜਿਹੜਾ ਕਰਾਇਆ ਔਰ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਇਹਨਾਂ ਨੇ ਟਰੋਫੀਆਂ ਜਿਹੜੀਆਂ ਟਰੋਫੀਆਂ ਜੇਤੂ ਖਿਡਾਰੀਆਂ ਦੇ ਲਈ ਲਿਆ ਕੇ ਰੱਖੀਆਂ ਹੋਈਆਂ ਨੇ ਜੀ। ਔਰ ਬੜਾ ਵੱਡਾ ਉਪਰਾਲਾ ਹੈਗਾ ਕਿ ਸਾਡੀ ਨੌਜਵਾਨੀ ਨੂੰ ਕਿੱਦਾਂ ਬਚਾਇਆ ਜਾ ਸਕਦਾ, ਕਿੱਦਾਂ ਸਾਡੀ ਨੌਜਵਾਨੀ ਨੂੰ ਨਸ਼ਾ ਰਹਿਤ ਕੀਤਾ ਜਾ ਸਕਦਾ, ਕਿ ਗੇਮਾਂ ਇੱਕ ਐਸੀ ਚੀਜ਼ ਹੈਗੀਆਂ ਨੇ ਕਿ ਸਪੋਰਟਸ ਕੋਟੇ ਦੇ ਵਿੱਚ ਸਰਕਾਰ ਦੇ ਵਿੱਚ ਬਹੁਤ ਸਾਰੇ ਜਿਹੜੇ ਮੁੰਡੇ ਨੇ ਉਹ ਭਰਤੀ ਹੁੰਦੇ ਨੇ। ਸੋ ਮੈਂ ਵਧਾਈ ਦਿੰਦਾ ਇਸ ਪੂਰੀ ਟੀਮ ਨੂੰ ਕਿ ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਇਹ ਗੇਮ ਦੀ ਸ਼ੁਰੂਆਤ ਕੀਤੀ। ਜਦੋਂ ਵੀ ਵਿਧਾਨ ਸਭਾ ਦਾ ਸੈਸ਼ਨ ਲੱਗਦਾ ਤਾਂ ਜਦੋਂ ਵੀ ਮੈਨੂੰ ਮੌਕਾ ਮਿਲਦਾ ਮੇਰੇ ਹਲਕੇ ਦੀ ਗੱਲ ਰੱਖਣ ਨੂੰ, ਮੈਂ ਆਪਣੇ ਹਲਕੇ ਦੇ ਜਿਹੜੇ ਕੰਮ ਨੇ ਰੁਕੇ ਹੋਏ ਨੇ, ਜਿਹੜੇ ਕਾਫੀ ਸਾਲਾਂ ਤੋਂ ਪੈਂਡਿੰਗ ਪਏ ਨੇ, ਉਹਨਾਂ ਦੀ ਗੱਲ ਹੈ ਜਿਹੜੀ ਮੈਂ ਅਕਸਰ ਵਿਧਾਨ ਸਭਾ ਦੇ ਵਿੱਚ ਕਰਦਾ। ਇਸ ਵਾਰ ਵੀ ਵਿਧਾਨ ਸਭਾ ਦੇ ਵਿੱਚ ਮੈਂ ਕੁਐਸਚਨ ਲਾਏ ਨੇ ਔਰ ਜਦੋਂ ਵੀ ਮੈਨੂੰ ਮੌਕਾ ਮਿਲਿਆ ਤਾਂ ਮੈਂ ਆਪਣੇ ਹਲਕੇ ਦੇ ਕੰਮਾਂ ਲਈ ਜ਼ਰੂਰ ਬੋਲਾਂਗਾ।
ਮੁੱਖ ਅਸੀਂ ਆਪਣੇ ਨੌਜਵਾਨ ਵੀਰਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ ਖੇਡਾਂ ਨੇ, ਖੇਡਾਂ ਦੇ ਨਾਲ ਹੀ ਸਾਡੇ ਨੌਜਵਾਨ ਵਰਗ ਦੀ ਜਿਹੜੀ ਗਰੋਥ ਵੱਧਦੀ ਹੈ। ਸੋ ਅਸੀਂ ਇੱਕ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਹਾਂ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਸੋਚ ਤੇ ਅਸੀਂ ਜਿਹੜਾ ਪਹਿਰਾ ਦੇਵਾਂਗੇ ਠੋਕ ਕੇ, ਤੇ ਇਹ ਜਿਹੜੀਆਂ ਖੇਡਾਂ ਅਸੀਂ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਕਰਨ ਲਈ ਇੱਕ ਵੱਡਾ ਉਪਰਾਲਾ ਕੀਤਾ।
ਮਨੀ ਧੂਰ ਦੀ ਕਬੱਡੀ ਅੰਪਾਇਰ ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਕਿਸਾਨ ਨਗਰ ਦਾ ਤੇ ਯਾਨੀ ਕਿ ਛੋਟੇ ਵਜਨੀ ਦਾ ਮੈਚ ਹੋ ਰਹੇ ਆ ਤੇ ਛੋਟੇ ਬੱਚਿਆਂ ਨੂੰ ਉੱਪਰ ਚੱਕਣ ਦਾ ਬਹੁਤ ਵਧੀਆ ਉਪਰਾਲਾ।
ਕਿੰਨੀਆਂ ਟੀਮਾਂ ਆਈਆਂ ਨੇ ਅੱਜ?
ਤੇ ਅੱਜ ਪਹਿਲਾਂ 70 ਕਿਲੋ ਦਾ ਮੈਚ ਹੋਇਆ ਤੇ ਉਸ ਤੋਂ ਬਾਅਦ 75 ਕਿਲੋ ਦੇ ਮੈਚ ਚੱਲਦੇ ਆ।
ਕਿੰਨੀਆਂ ਟੀਮਾਂ ਟੋਟਲ?
70 ਕਿਲੋ ਵਿੱਚ 12 ਟੀਮਾਂ ਖੇਡੀਆਂ, ਹੁਣ 16 ਟੀਮਾਂ 75 ਕਿਲੋ ਦੀਆਂ।
ਅੱਗੇ ਕੀ ਮੈਸੇਜ ਹੈ ਖਿਡਾਰੀਆਂ ਨੂੰ?
ਖਿਡਾਰੀਆਂ ਨੂੰ ਮੈਸੇਜ ਇਹ ਆ ਵੀ ਜਿਹੜੀ ਉਹ ਆਪਣੀ ਸਿਹਤ ਸੁਧਾਰਨ ਤੇ ਖੇਡਾਂ ਵੱਲ ਆਉਣ ਤੇ ਜਿਹੜਾ ਆਪਣੇ ਪੰਜਾਬ ਦੇ ਉੱਤੇ ਨਸ਼ੇ ਦਾ ਦਾਗ ਲੱਗਿਆ ਹੋਇਆ ਉਹਨੂੰ ਧੋਣ।
ਦੁਤਾਲ ਖੇਡਦੇ ਆ ਬਈ ਆਪਣੇ 70 ਕਿਲੋ ਦੇ 75 ਦੇ ਮੈਚ ਹੋਇਆ ਵਜਨੀ ਦੇ ਤੇ ਸਾਡਾ ਪਿੰਡ ਚੌਕ ਹੈ ਬਈ, ਬਠਿੰਡਾ ਜ਼ਿਲ੍ਹਾ।
ਜੀ। ਟੂਰਨਾਮੈਂਟ 'ਚ ਭਾਗ ਲੈਣ ਵਾਸਤੇ ਕੀ ਕਹਿਣਾ ਚਾਹੁੰਦੇ ਨੌਜਵਾਨ ਜਿਹੜੇ ਨੌਜਵਾਨ ਨਸ਼ੇ ਵੱਲ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਨੇ?
ਵਧੀਆ ਬਈ, ਜ਼ਿਆਦਾ ਸਰੀਰ ਬਣਾ ਕੇ ਰੱਖੋ, ਨਸ਼ੇ ਪੱਤਿਆਂ ਤੋਂ ਦੂਰ ਰਹੋ, ਸਾਰਾ ਖੇਡਾਂ ਵੱਲ ਆਉਣ ਨਵੇਂ ਬੱਚੇ।
ਹਾਂ, ਨਾਲ ਤੋਂ ਦੂਰ ਰਹਿਣ।
ਹਾਂ ਬਈ।
ਪੰਜਾਬ ਸਰਕਾਰ ਨੂੰ ਕੀ ਮੰਗ ਹੈਗੀ ਹੈ ਖੇਡਾਂ ਨੂੰ ਪ੍ਰਫੁੱਲਿਤ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ?
ਪਿੰਡੋ ਪਿੰਡੀ ਗਰਾਊਂਡ ਵੀ, ਪਿੰਡ ਦੇ ਸਪੋਰਟ ਹੋਣੀ, ਗਰਾਊਂਡ ਵਧੀਆ ਹੋਵੇ। ਬਾਕੀ ਜਦੋਂ ਬਾਹਰ ਮਤਲਬ ਕਿ ਖੇਡਣ ਜਾਂਦੇ ਆ, ਕੋਈ ਲਿਆਉਣ ਵਾਲਾ ਹੋਵੇ ਬੰਦਾ ਉਹਨਾਂ ਨੂੰ, ਛੋਟੇ ਬੱਚਿਆਂ ਨੂੰ ਖਰਚਾ ਪਾਣੀ ਦੇਣ, ਖੁਰਾਕ ਪਾਣੀ ਸਾਰਾ ਕੁਝ।